ਹਾਂਜੀ ਕਿਸਾਨ ਵੀਰੋ ਤੇ ਪਸ਼ੂ ਪਾਲਕ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਤੇ ਅੱਜ ਆਪਾਂ ਪਿੰਡ ਪਹੁੰਚੇ ਸੀਗੇ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਤੇ ਨਾਲ ਦੇ ਪਿੰਡ ਹੋ ਗਏ ਜਿਵੇਂ ਬਖਤਗੜ੍ਹ, ਟੱਲੇਵਾਲ, ਰਾਏਸਰ। ਤੇ ਅੱਜ ਆਪਾਂ ਪਿੰਡ ਬਾਈ ਅਰਸੀ ਦੇ ਪਹੁੰਚੇ ਆਂਗੇ ਤੇ ਅੱਜ ਕਰਦੇ ਆਪਾਂ ਗੱਲ। ਤੁਹਾਡੇ ਸਾਹਮਣੇ ਜੋ ਮੈਂਸ ਦੇਖ ਰਹੀ ਹੈ ਨੀਲੀ ਰਾਵੀ ਦੀ, ਨੀਲੀ ਰਾਵੀ ਦੇ ਵੀਰਾਂ ਲਈ ਸ਼ੌਕੀਨਾਂ ਵਾਸਤੇ ਆਪਾਂ ਮੱਝ ਲੈ ਕੇ ਆਏ ਅੱਜ ਆਪਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਇਹ ਆਪਣਾ ਘਰ ਦਾ ਕੰਮ ਹੈ ਜਾਂ ਵਪਾਰ ਦਾ ਕੰਮ ਹੈ ਜੀ?
ਇਹ ਬਾਈ ਲਿਆਂਦੀ ਆ।
ਅੱਛਾ, ਲਿਆਂਦੀ ਹੈਗੀ।
ਹਾਂ ਜੀ।
ਤਸੱਲੀ ਵਾਲੀ ਮੱਝ ਹੈ ਜੀ ਇਹ?
ਪੂਰੀ ਤਸੱਲੀ ਵਾਲੀ ਆ ਬਾਈ।
ਅੱਛਾ ਜੀ।
ਸੋਲਾਂ ਲੀਟਰ ਦੁੱਧ ਦੀ ਗਾਰੰਟੀ ਆ।
ਠੀਕ ਹੈ ਜੀ।
ਹਾਂ ਜੀ।
ਤੇ ਪੂਰੇ ਨਿਸ਼ਾਨੇ ਨਸ਼ੂਨੀਆਂ ਪੂਰੇ ਕਰਦੀ ਹੈ ਹਨਾ ਨੀਲੀ ਰਾਵੀ ਦੀਆਂ?
ਪੂਰੀ ਨੀਲੀ ਰਾਵੀ ਹੈ ਜੀ।
ਕਿੰਨਾ ਕੁ ਦੁੱਧ ਹੈ ਜੀ ਇਹਦੇ ਥੱਲੇ?
ਦੁੱਧ ਦੇ ਥੱਲੇ ਸੋਲਾਂ ਲੀਟਰ ਤਾਂ ਚੋਂਦੇ ਦੇ ਆ ਜੀ।
ਠੀਕ ਹੈ ਜੀ।
ਹਾਂ ਜੀ।
ਤੇ ਆਪਣਾ ਇਹ ਸੂਣ ਵਾਲੀ ਹੈ ਜਾਂ ਸੂਈ ਵੀ ਹੈ ਜੀ?
ਸੂਣ ਵਾਲੀ ਆ ਜੀ।
ਠੀਕ ਹੈ ਜੀ।
ਹਾਂ, ਸੂਣ ਵਾਲੀ ਆ, ਠੰਡੀ ਸੀਲ ਪੂਰੀ ਆ।
ਠੀਕ ਹੈ ਜੀ, ਠੀਕ ਆ।
ਥਣਾਂ ਤੇ ਹੱਥ ਮਾਰੀ ਜਾਈਏ।
ਹਾਂਜੀ ਹਾਂ।
ਇਹ ਨਹੀਂ ਕਰਦਾ।
ਬਾਹਰ ਕੱਢ ਕੇ ਗੇੜਾ ਦਵਾਓਗੇ ਜੀ?
ਹਾਂ। ਬਾਹਰ
ਦਵਾਈ। ਹਾਂਜੀ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੀਲ ਸੁਭਾਅ ਦੀ ਮੱਝ ਹੈਗੀ। ਸੋਲਾਂ ਲੀਟਰ ਬਾਈ ਦੇ ਕਹਿਣ ਵਾਂਗੂ ਦੱਸਣ ਮੁਤਾਬਕ ਆ ਗਈ। ਲੇਵਾ ਤੁਸੀਂ ਦੇਖ ਸਕਦੇ ਹੋ, ਹਲੇ ਕੱਚੀ ਹੈ ਥੋੜੀ ਜੀ।
ਕੱਚੀ ਆ ਵੀ।
ਕਿੰਨੇ ਚਿਰ ਦੀ ਕੱਚੀ ਹੈ ਜੀ?
ਬਾਈ ਲੈ ਜੂ ਹੈ ਤਾਂ ਦੇਣਾ ਛੇ ਸੱਤ।
ਠੀਕ ਹੈ ਜੀ।
ਹਾਂ, ਹਾਂ, ਹਫ਼ਤੇ ਦੀ ਕੱਚੀ ਆ।
ਹਲੇ ਮੰਨ ਕੇ ਚਲੋ ਹਫਤੇ ਦੀ ਕੱਚੀ ਹੈਗੀ। ਹਲੇ ਤਾਂ ਮੰਨ ਕੇ ਚਲੋ ਲੇਵੇ ਨੇ ਬਣਨਾਗਾ।
ਹਾਂ ਹਾਂ।
ਨਹੀਂ, ਭਾਂਡਾ ਹੁਣ ਵੀ ਬਹੁਤ ਸੋਹਣਾਗਾ।
ਹਾਂ, ਬਹੁਤ, ਕੋਈ ਕਿਸੇ ਪਾਸੋਂ ਨਿੰਦਣ ਵਾਲੀ ਨਹੀਂ।
ਨਹੀਂ ਨਹੀਂ ਜੀ, ਕਿਸੇ ਪਾਸੋਂ ਨਿੰਦਣਾ ਨਹੀਂ, ਜਿਵੇਂ ਤੁਹਾਡੇ ਕਹਿਣ ਮੁਤਾਬਕ ਸੋਲਾਂ ਲੀਟਰ ਵਾਲੀ ਹੈਗੀ।
ਕਿਸੇ ਪਾਸੋਂ ਨਿੰਦਣਾ। ਹਾਂਜੀ।
ਹਾਂਜੀ, ਬੰਨ ਦਿਓ ਜੀ ਕਿੱਲੇ ਤੇ। ਹਾਂਜੀ ਬਾਈ ਜੀ, ਫਿਰ ਆਪਣਾ ਇਹਦਾ ਮੁੱਲ ਮੱਲ ਕਿੰਨਾ ਕਰਿਆ ਜੀ?
ਮੁੱਲ ਬਾਈ ਇਹਦਾ ਇੱਕ ਤੀਹ।
ਠੀਕ ਹੈ ਜੀ।
ਹਾਂ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ, ਉਹਦਾ ਮਾਨ ਤਾਨ ਕਰ ਦਾਂਗੇ, ਛੋਟ ਵੀ ਖੁੱਲੀ ਕਰ ਦਾਂਗੇ।
ਹਾਂਜੀ, ਠੀਕ ਹੈ ਜੀ।
ਆਪਾਂ ਦਿਲ ਦਰਿਆ ਵਾਲੇ ਬੰਦੇ ਆ, ਮੱਝ ਆਪਣੀ 'ਚ ਕੋਈ ਖੋਟ ਨਹੀਂ।
ਠੀਕ ਹੈ ਜੀ। ਠੀਕ ਹੈ, ਦੇ ਦੋਗੇ ਜੀ ਸਵਾ ਲੱਖ ਦੀ ਪੂਰੇ ਦੀ?
ਹਾਂ, ਦੇ ਦਾਂਗੇ ਬਾਈ, ਕਰ ਦਾਂਗੇ, ਬਾਹਰ ਕਰ ਦਾਂਗੇ ਜਿਵੇਂ ਆਖੋ। ਇਹ ਘਰ ਦੀ ਆ, ਕਿਹੜਾ ਕੋਈ ਉਹ ਆ ਗਈ, ਕਿਸੇ ਪਾਸੋਂ ਹੱਥ ਨਹੀਂ ਧਰਾਉਂਦੀ।
ਠੀਕ, ਠੀਕ ਆ ਬਾਈ ਜੀ।
ਠੰਡੀ ਆ ਪੂਰੀ, ਐ ਥੋੜੋ ਆ ਗਈ ਕਿ ਮੱਝਾਂ ਰੁਪਈਆ ਬੇਜਾ ਜਵਾਕ ਥਣ ਖਿੱਚੀ ਫਿਰਨਾ।
ਨਾ ਠੀਕ ਆ ਜੀ।
ਹਾਂ।